ਹੁਸ਼ਿਆਰਪੁਰ ਦਾ ਸਭ ਤੋਂ ਸੋਹਣਾ ਪਿੰਡ ਜਨੌੜੀ ਤੇ ਜਨੌੜੀ ਦਾ ਸਭ ਤੋਂ ਮਸ਼ਹੂਰ ਰੈਸਟੋਰੈਂਟ ਰੈੱਡ ਜੋਨ ਰੈਸਟੋਰੈਂਟ ਅਤੇ ਸਵੀਟ ਸ਼ੋਪ। ਜੇਕਰ ਅਸੀਂ ਗੱਲ ਕਰੀਏ ਇਹਨਾਂ ਦੀ ਸਰਵਿਸ ਦੇ ਬਾਰੇ, ਭਾਜੀ ਹੁਣਾਂ ਦਾ ਨਾਮ ਹੈ ਸੁਰੇਸ਼ ਕਲਸੀ। ਇਹਨਾਂ ਦੀ ਸਰਵਿਸ ਇੰਨੀ ਵਧੀਆ ਹੈ ਅਤੇ ਗੱਲਬਾਤ ਕਰਨ ਦਾ ਤਰੀਕਾ ਇੰਨਾ ਕੁ ਵਧੀਆ ਹੈ ਕਿ ਇਹਨੂੰ ਦੇਖ ਕੇ ਹੀ ਗਾਹਕ ਜਿਹੜਾ ਆ ਆਪਣੇ ਆਪ ਆਕਰਸ਼ਿਤ ਹੁੰਦਾ ਹੈ। ਅਤੇ ਜੇਕਰ ਅਸੀਂ ਗੱਲ ਕਰੀਏ ਕੁਆਲਿਟੀ ਦੇ ਬਾਰੇ, ਪੀਜ਼ਾ, ਬਰਗਰ ਅਤੇ ਸੈਂਡਵਿਚ ਬਹੁਤ ਹੀ ਬਾਕਮਾਲ ਬਣਾਏ ਜਾਂਦੇ ਨੇ ਅਤੇ ਕੇਕ ਵੱਖ ਵੱਖ ਵਰਾਇਟੀਆਂ ਦੇ ਇੱਥੇ ਮਿਲਦੇ ਨੇ। ਅਤੇ ਭਾਜੀ ਹੁਣਾਂ ਦਾ ਅਗਰ ਬਣਾਉਣ ਦਾ ਤਰੀਕਾ ਅਸੀਂ ਤੁਹਾਨੂੰ ਦੱਸੀਏ, ਸਾਫ਼ ਸਫਾਈ ਅਤੇ ਬਹੁਤ ਹੀ ਯੂਨੀਕ ਤਰੀਕੇ ਦੇ ਨਾਲ ਆਪਣੀ ਜਿਹੜੀ ਆ ਸਰਵਿਸ ਪ੍ਰੋਵਾਈਡ ਕਰਦੇ ਨੇ। ਅਸੀਂ ਭਾਜੀ ਹੁਣਾਂ ਨੂੰ ਔਡਰ ਦਿੱਤਾ ਗਾਰਲਿਕ ਬ੍ਰੈਡ ਦਾ ਅਤੇ ਆਓ ਦੇਖਦੇ ਹਾਂ ਕਿਵੇਂ ਬਣਾਉਂਦੇ ਨੇ। ਸੱਚ ਮੰਨਿਓ, ਜਿੰਨਾ ਕੁ ਦੇਖਣ ਨੂੰ ਵਧੀਆ ਲੱਗ ਰਿਹਾ ਹੈ, ਉਨਾ ਹੀ ਖਾਣ ਦੇ ਵਿੱਚ ਵਧੀਆ ਟੇਸਟ ਅਤੇ ਕੁਆਲਿਟੀ ਬਹੁਤ ਹੀ ਵਧੀਆ। ਜੇਕਰ ਤੁਸੀਂ ਮੇਰਾ ਪਰਸਨਲ ਰਿਵਿਊ ਪੁੱਛਦੇ ਹੋ ਤਾਂ ਮੈਂ ਤੁਹਾਨੂੰ ਇਹ ਕਹਿ ਸਕਦਾ ਹਾਂ, ਹਰਿਆਣੇ ਤੋਂ ਅਗਰ ਮੈਂ ਕਮਾਈ ਦੇਵੀ ਤੱਕ ਦੀ ਗੱਲ ਕਰਾਂ, ਸ਼ਾਇਦ ਹੀ ਕੋਈ ਰੈਸਟੋਰੈਂਟ ਅਜਿਹਾ ਹੋਏਗਾ ਜਿੱਥੇ ਇੰਨੀ ਵਧੀਆ ਸਰਵਿਸ ਮਿਲਦੀ ਹੈ। ਲੋਕੇਸ਼ਨ ਨੋਟ ਕਰਿਓ, ਜਨੌੜੀ ਬੱਸ ਸਟੈਂਡ ਦੇ ਬਿਲਕੁਲ ਸਾਹਮਣੇ ਪੀ ਐਨ ਬੀ ਬੈਂਕ ਦੇ ਨਾਲ ਰੈੱਡ ਜ਼ੋਨ ਰੈਸਟੋਰੈਂਟ। ਭਾਜੀ ਹੁਣਾਂ ਦਾ ਨਾਮ ਹੈ ਸੁਰੇਸ਼ ਕਲਸੀ। ਇੱਕ।